ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ principal Kirpal Singh, Government Senior Secondary Smart School Paddi Sarwa Singh ਤੋਂ, ਜਿਹੜਾ ਕਿ Garhshankar 1 ਦਾ ਇੱਕ ਬਹੁਤ ਹੀ ਨਾਮਵਰ ਸਕੂਲ ਹੈ ਔਰ ਜ਼ਿਲ੍ਹਾ ਹੁਸ਼ਿਆਰਪੁਰ ਦਾ। ਮੈਂ ਇਹ ਜ਼ਰੂਰ ਕਹਾਂਗਾ ਆਪਣੇ ਸਕੂਲ ਬਾਰੇ, ਇਹ ਨਾ ਸਿਰਫ ਸਾਡੇ ਜ਼ਿਲ੍ਹੇ ਦਾ ਨਾਮਵਰ ਸਕੂਲ ਹੈ, ਪੂਰੇ ਸਟੇਟ ਵਿੱਚ ਵੀ ਇਸ ਦਾ ਇੱਕ ਨਾਂ ਹੈਗਾ। ਔਰ ਜਿੱਥੇ ਤੱਕ ਬੱਚਿਆਂ ਦੀ ਗਿਣਤੀ ਦਾ ਸਵਾਲ ਆ, ਤਕਰੀਬਨ 900 ਦੇ ਕਰੀਬ ਇੱਥੇ ਬੱਚੇ ਨੇ ਔਰ ਪੂਰੇ ਇਲਾਕੇ ਵਿੱਚ ਮੈਂ ਕਹਿੰਦਾ ਇਹ ਸਭ ਤੋਂ ਵੱਧ ਗਿਣਤੀ ਆ। ਸਕੂਲ ਵਿੱਚ ਹਰ ਸਟਰੀਮ ਹੈਗੀ ਆ, ਸਾਇੰਸ ਸਟਰੀਮ ਜਿਹੜੀ ਹੈਗੀ ਆ, ਕਮਰਸ ਹੈਗੀ ਆ, ਆਰਟਸ ਹੈਗੀ ਆ, ਵੋਕੇਸ਼ਨ ਹੈਗੀ ਆ। ਕਹਿਣ ਦਾ ਮਤਲਬ ਹਰ ਤਰ੍ਹਾਂ ਦੀ ਪੜ੍ਹਾਈ ਜਿਹੜੀ ਆ ਬੱਚੇ ਜਿਹੜੇ ਆ ਇੱਥੇ ਕਰ ਸਕਦੇ ਨੇ। ਸਾਡੇ ਸਕੂਲ ਵਿੱਚ ਆਲੇ ਦੁਆਲੇ ਦੇ ਪਿੰਡਾਂ ਦੇ ਕਾਫੀ ਬੱਚੇ ਆਉਂਦੇ ਨੇ। ਮੈਂ ਕਹਾਂਗਾ ਦੂਰ ਦੂਰ ਤੱਕ 35 ਲਗਭਗ ਪਿੰਡ ਜਿਹੜੇ ਹੈਗੇ ਆ, ਉਹਨਾਂ ਦੇ ਬੱਚੇ ਜਿਹੜੇ ਹੈਗੇ ਆ ਸਾਡੇ ਕੋਲ ਆਉਂਦੇ ਨੇ। ਪੜ੍ਹਾਈ ਵਧੀਆ ਹੋਣ ਕਾਰਨ ਇਸ ਦਾ ਇੱਕ ਨਾਂ ਹੈਗਾ। ਔਰ ਸਾਡਾ ਮੁਕਾਬਲਾ ਜਿਹੜਾ ਹੈਗਾ ਸਿਰਫ ਗੌਰਮੈਂਟ ਸਕੂਲਸ ਦਾ ਨਾਲ ਹੀ ਨਹੀਂ, ਪ੍ਰਾਈਵੇਟ ਸਕੂਲਸ ਨਾਲ ਵੀ ਹੈਗਾ। ਜਦ ਕੋਈ ਬਾਹਰੋਂ ਵਿਜ਼ਿਟਰ ਜਿਹੜਾ ਹੈਗਾ ਅੰਦਰ ਆਉਂਦਾ ਸਕੂਲ ਵਿੱਚ, ਪਹਿਲਾਂ ਦੇਖ ਕੇ ਅੰਦਰ ਹੈਰਾਨ ਹੋ ਜਾਂਦਾ ਹੈ ਕਿ ਅਸੀਂ ਕਿਸੇ ਮਤਲਬ ਵਧੀਆ ਪ੍ਰਾਈਵੇਟ ਸਕੂਲ ਵਿੱਚ ਐਂਟਰ ਕਰਦੇ ਹਾਂ, ਇਸ ਤਰ੍ਹਾਂ ਉਹ ਮਹਿਸੂਸ ਕਰਦੇ ਆ। ਔਰ ਵਾਕਈ ਹੈ ਵੀ ਇਸ ਤਰ੍ਹਾਂ ਹੀ। ਪੂਰੀ ਦਿੱਖ ਅੰਦਰ ਸਕੂਲ ਦੀ ਜਿਹੜੀ ਹੈਗੀ ਆ ਬਹੁਤ ਹੀ ਸ਼ਾਨਦਾਰ ਆ, ਬਿਲਡਿੰਗ ਬਹੁਤ ਹੀ ਸ਼ਾਨਦਾਰ ਆ। ਕਿਤੇ ਅੰਦਰ ਕੋਈ ਕੱਚਾ ਥਾਂ ਨਹੀਂ, ਮੈਂ ਕਹਾਂਗਾ ਪਾਰਕਾਂ ਬਣੀਆਂ ਨੋ ਡਾਊਟ, ਔਰ ਆਲੇ ਦੁਆਲੇ ਪੂਰੇ ਬਲਾਕਸ ਲੱਗੇ ਆ। ਇਹਦੇ ਵਿੱਚ ਸਰਕਾਰ ਦਾ ਯੋਗਦਾਨ ਤਾਂ ਹੈਗਾ ਹੀ ਆ, ਸਾਡੇ ਇਲਾਕਾ ਨਿਵਾਸੀ ਜਿਹੜੇ ਹੈਗੇ, ਜਿਹੜੇ ਕਿ ਸਾਡਾ ਪੂਰਾ ਸਹਿਯੋਗ ਦਿੰਦੇ ਆ, NRI ਵੀਰ ਜਿਹੜੇ ਹੈਗੇ ਆ, ਸਾਡੇ ਇੱਕ ਆਵਾਜ਼ 'ਤੇ ਹੀ ਮਤਲਬ ਸਾਡੇ ਲਈ ਹਾਜ਼ਰ ਹੋ ਜਾਂਦੇ ਨੇ। ਨਾ ਸਿਰਫ ਸਕੂਲ ਬਣਾਉਣ ਵਿੱਚ ਉਹਨਾਂ ਨੇ ਹੈਲਪ ਕੀਤੀ ਆ, ਬਲਕਿ ਇੱਕ ਬਹੁਤ ਸ਼ਾਨਦਾਰ ਗਰਾਊਂਡ ਜਿਹੜੀ ਹੈਗੀ ਆ ਸਾਡੀ ਸਕੂਲ ਦੀ ਬਣਾਈ ਗਈ ਆ, ਸਟੇਡੀਅਮ ਬਣਾਇਆ ਗਿਆ। ਔਰ ਇਹ ਸਟੇਡੀਅਮ ਮੈਂ ਖਾਸ ਕਰਕੇ ਜ਼ਿਕਰ ਕਰਾਂਗਾ, ਪੰਜਾਬ ਵਿੱਚ ਲਗਭਗ ਮੇਰੇ ਖਿਆਲ ਵਿੱਚ ਦੂਜੇ ਤੀਜੇ ਨੰਬਰ 'ਤੇ ਹੋਊਗਾ, ਕਿਉਂਕਿ ਇੱਦਾਂ ਦਾ ਸਟੇਡੀਅਮ ਜਿਹੜਾ ਹੈਗਾ, ਗਰਾਊਂਡ ਜਿਹੜੀ ਕਿਤੇ ਵੀ ਨਹੀਂ ਹੈਗੀ। ਲਗਭਗ 50 ਤੋਂ 60 ਲੱਖ ਰੁਪਏ ਜਿਹੜੇ ਹੈਗੇ ਆ ਪਿੱਛੇ ਜਿਹੇ ਇਸ ਸਕੂਲ ਲਈ NRI ਵੀਰਾਂ ਨੇ ਖਰਚੇ ਆ। ਪੂਰਾ ਗਰਾਊਂਡ ਦਾ ਘਾਹ ਜਿਹੜਾ ਹੈਗਾ ਦੁਬਾਰਾ ਲਾਇਆ ਗਿਆ, ਵੱਡਾ ਬੋਰ ਕਰਾਇਆ ਗਿਆ, ਅੰਡਰਗਰਾਊਂਡ ਜਿਹੜੇ ਹੈਗੇ ਆ ਪਾਈਪ ਜਿਹੜੇ ਹੈਗੇ ਆ ਵਾਟਰ ਸਪ੍ਰਿੰਕਲ ਲਈ ਲਾਏ ਗਏ, ਸਟੇਡੀਅਮ ਬੜਾ ਸ਼ਾਨਦਾਰ ਬਣਾਇਆ ਗਿਆ। ਕਹਿਣ ਦਾ ਮਤਲਬ ਇੱਕ ਨੈਸ਼ਨਲ ਲੈਵਲ ਦਾ ਇੱਕ ਸਟੇਡੀਅਮ ਜਿਹੜਾ ਹੈ ਬਣਾਇਆ ਗਿਆ। ਔਰ ਮੈਨੂੰ ਪੂਰੀ ਉਮੀਦ ਆ ਕਿ ਆਉਣ ਵਾਲੇ ਦਿਨਾਂ ਵਿੱਚ ਸਟੇਟ ਲੈਵਲ ਦੇ ਮੈਚ ਫੁੱਟਬਾਲ ਦੇ ਜਿਹੜੇ ਹੈਗੇ ਆ ਉਹ ਇੱਥੇ ਜ਼ਰੂਰ ਹੋਇਆ ਕਰੂਗੇ। ਔਰ ਸਾਡੀ ਕੋਸ਼ਿਸ਼ ਆ ਕਿ ਕੋਈ ਨਾ ਕੋਈ ਅੰਡਰ 17 ਹੋਇਆ, 14 ਹੋਇਆ, ਅੰਡਰ 19, ਜਿਹੜੇ ਕਿਸੇ ਤਰ੍ਹਾਂ ਦੀ ਫੁੱਟਬਾਲ ਅਕੈਡਮੀ ਜਿਹੜੀ ਹੈਗੀ ਆ ਉਹ ਇੱਥੇ ਲਿਆਂਦੀ ਜਾਵੇ। ਔਰ ਸਾਡਾ ਇਲਾਕਾ ਜਿਹੜਾ ਹੈਗਾ, ਜਿਹੜਾ ਕਿ ਫੁੱਟਬਾਲ ਦੀ ਨਰਸਰੀ ਦੇ ਨਾਂ ਨਾਲ ਜਾਣਿਆ ਜਾਂਦਾ ਆ, ਸਾਡੀ ਵੀ ਕੋਸ਼ਿਸ਼ ਆ ਕਿ ਸਾਡੇ ਸਕੂਲ ਰਾਹੀਂ ਕੋਈ ਨਾ ਕੋਈ ਕੰਟਰੀਬਿਊਸ਼ਨ ਜਿਹੜੀ ਹੈਗੀ ਆ ਇਸ ਪ੍ਰਤੀ ਹੋਵੇ ਔਰ ਵਧੀਆ ਤੋਂ ਵਧੀਆ ਖਿਡਾਰੀ ਜਿਹੜੇ ਹੈਗੇ ਆ ਇੱਥੇ ਸਿਖਲਾਈ ਲੈ ਕੇ, ਪ੍ਰੈਕਟਿਸ ਕਰਕੇ ਮਤਲਬ ਦੇਸ਼ ਦਾ ਨਾਂ ਰੋਸ਼ਨ ਕਰਨ। ਓਵਰਆਲ ਸਕੂਲ ਜਿਹੜਾ ਹੈਗਾ ਵਾਕਈ ਸ਼ਾਨਦਾਰ ਆ ਔਰ ਮੈਂ ਸਾਰਿਆਂ ਨੂੰ ਇਹ ਇਨਵੀਟੇਸ਼ਨ ਦੇਵਾਂਗਾ, ਕਦੀ ਵੀ ਮੌਕਾ ਮਿਲੇ ਸਾਡੇ ਸਕੂਲ ਜ਼ਰੂਰ ਵਿਜ਼ਿਟ ਕਰਿਓ ਔਰ ਤੁਹਾਨੂੰ ਇੱਥੇ ਆ ਕੇ ਅਹਿਸਾਸ ਹੋਊਗਾ ਕਿ ਸਕੂਲ ਵਾਕਈ ਜਿਹੜਾ ਦੇਖਣ ਯੋਗ ਆ ਔਰ ਉਹਦੀ ਪੜ੍ਹਾਈ ਜਿਹੜੀ ਆ ਅੱਵਲ ਦਰਜੇ ਦੀ ਆ। ਧੰਨਵਾਦ।